ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਆਏ ਹਾਂ ਮੱਥਾ ਟੇਕਣ। ਤੇ ਦੇਖੋ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ, ਤੇ ਮੱਥਾ ਟੇਕਣ ਆਏ ਹਾਂ ਡੇਰਾ ਬਾਬਾ ਨਾਨਕ ਗੁਰਦਾਸਪੁਰ, ਜੋ ਕਿ ਪਾਕਿਸਤਾਨ ਦੇ ਨਾਲ ਆ। ਚਲੋ ਆਜੋ, ਵੇਖ ਲਾ। ਗੁਰਦੁਆਰਾ ਸਾਹਿਬ ਦੇ ਐਂਟਰ ਕਰਨ ਲੱਗੇ, ਖੱਬੇ ਹੱਥ ਸਰੋਵਰ ਆ। ਬਹੁਤ ਸੋਹਣੇ ਬਣਾਇਆ, ਬਹੁਤ ਸੋਹਣੇ ਫਲਾਵਰ ਲਾਏ। ਤੇ ਸਰੋਵਰ ਤੋਂ ਇਸ ਤਰ੍ਹਾਂ ਦੀ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ। ਚਲੋ ਅਸੀਂ ਪੰਜ ਇਸ਼ਨਾਨਾਂ ਕਰਦੇ ਹਾਂ। ਮੱਛੀ ਵੀ ਬਹੁਤ ਦੇ ਵਿੱਚ। ਬੈਠ ਜਾਂਦੇ ਹਾਂ। ਬਹੁਤ ਵੱਡਾ ਸਰੋਵਰ ਬਣਿਆ। ਮੱਛੀਆਂ ਵੀ ਹੱਥ ਡਰਦੀਆਂ ਨਹੀਂ ਹੈਗੀਆਂ ਬਿਲਕੁਲ ਹੀ। ਪ੍ਰਸ਼ਾਦ ਹੁੰਦਾ ਨਾ, ਪ੍ਰਸ਼ਾਦ ਲਿਆ ਕੇ ਤੇ ਫਿਰ ਪਾਉਂਦੇ ਇਹਨਾਂ ਨੂੰ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ। ਵਾਹਿਗੁਰੂ।
ਹਾਂਜੀ, ਤੇ ਮੱਥਾ ਟੇਕ ਕੇ ਗੁਰੂ ਘਰ ਤੇ ਬੈਠੇ ਆ ਦੀਵਾਨ ਹਾਲ ਦੇ ਵਿੱਚ। ਤੇ ਹੁਣ ਜਾਵਾਂਗੇ ਇੱਥੇ ਬਾਬਾ ਨਾਨਕ ਜਿਹੜਾ ਖੂਹ ਵਾਹੁੰਦਾ ਹੁੰਦਾ ਸੀ ਆਪ ਖੁਦ ਹੱਥੀਂ, ਤੇ ਉਹਦੇ ਦਰਸ਼ਨ ਕਰਦੇ ਆ ਤੇ ਨਾਲੇ ਖੂਹ ਚਲਾ ਕੇ ਆਉਂਦੇ ਆ। ਤੇ ਵੀਡੀਓ ਪੂਰੀ ਦੇਖਿਓ। ਔਰ ਬਾਬਾ ਨਾਨਕ ਜੀ ਜਿਹੜੇ ਆਪ ਖੂਹ ਵਾਹੁੰਦੇ ਹੁੰਦੇ ਸੀ ਨਾ ਆਪਣੀ ਫਸਲਾਂ ਨੂੰ ਪਾਣੀ ਦੇਣ ਵਾਸਤੇ, ਤੇ ਤੁਹਾਨੂੰ ਉਹ ਖੂਹ ਦੇ ਦਰਸ਼ਨ ਕਰਾਉਂਦੇ ਆ। ਪ੍ਰਸ਼ਾਦ ਲੈ ਲਈਏ। ਪ੍ਰਸ਼ਾਦ ਲਿਆ ਆਪਾਂ ਲੈ ਤੇ ਚੱਲਦੇ ਪਏ ਆ ਹੁਣ ਬਾਬਾ ਨਾਨਕ ਜੀ ਦੇ ਖੂਹ ਤੇ, ਜਿੱਥੇ ਬਾਬਾ ਖੂਹ ਆਪ ਗੇੜਦਾ ਸੀ। ਤੇ ਅੱਜ ਅਸੀਂ ਵੀ ਗੇੜਾਂਗੇ ਉਹ ਪਵਿੱਤਰ ਜਗ੍ਹਾ ਤੇ। ਤੇ ਵੀਡੀਓ ਚੰਗੀ ਲੱਗੇਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਤੁਹਾਨੂੰ ਬਾਬਾ ਜੀ ਦੇ ਖੂਹ ਤੇ ਲੈ ਕੇ ਜਾਂਦੇ ਆ। ਤੇ ਇਸ ਸਥਾਨ ਤੇ ਗੁਰੂ ਅਰਜਨ ਦੇਵ ਜੀ ਕੀਰਤਨ ਕਰਦੇ ਹੁੰਦੇ ਸੀ। ਤੇ ਉਹ ਬਾਬਾ ਜੀ ਦਾ ਆ ਗਿਆ ਖੂਹ। ਦੇਖੋ ਸੰਗਤਾਂ ਆਉਂਦੀਆਂ ਨੇ, ਖੂਹ ਗੇੜਦੀਆਂ ਨੇ ਤੇ ਆਪਣਾ ਜੀਵਨ ਸਫਲ ਬਣਾਉਂਦੀਆਂ ਨੇ। ਤੇ ਚਲੋ ਅਸੀਂ ਵੀ ਚੱਲੀਏ ਤੇ ਜੀਵਨ ਸਫਲ ਬਣਾਈਏ। ਦੇਖੋ ਇੱਥੋਂ ਖੂਹ ਗੇੜਦੇ ਪਏ ਆ ਤੇ ਉੱਧਰ ਜਲ ਆਉਂਦਾ ਪਿਆ ਖੂਹ ਦਾ ਪਾਣੀ। ਦੇਖੋ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਬਾਬਾ ਜੀ ਦੇ ਹੱਥ ਦਾ ਖੂਹ ਬਣਿਆ ਹੋਇਆ। ਇਹ ਖੂਹ ਬਣਾ ਖੂਹ ਦੀ ਜਿਹੜੀ ਬਣਾਇਆ ਵਾ ਬਾਬਾ ਅਜੀਤਾ ਰੰਧਾ ਰੰਧਾਵੇ ਦੀ, ਉੱਤੇ ਉਹ ਲਿਖਿਆ, ਤੁਸੀਂ ਪੜ੍ਹ ਸਕਦੇ ਹੋ। ਤੇ ਜਦੋਂ ਹੀ ਇੱਧਰ ਸੰਗਤਾਂ, ਚਲੋ ਗੇੜੋ, ਚਲੋ ਹੁਣ ਮੈਂ ਖੂਹ ਗੇੜਦਾ ਤੇ ਤੁਸੀਂ ਮੈਨੂੰ ਵੀਡੀਓ 'ਚ ਦੇਖਿਓ।
ਇਧਰੋਂ ਦੀ।
ਵਾਹਿਗੁਰੂ। ਨਾਲ ਹੀ ਫੋਟੋ ਖਿੱਚੀ ਜਾਂਦੀ, ਵੀਡੀਓ ਬਣਦੇ ਬਣਦੇ ਇੱਥੇ ਵੀਡੀਓ ਬਣਦੇ ਬਣਦੇ ਫੋਟੋ ਫੋਟੋ ਖਿੱਚੀ ਜਾਂਦੀ ਹੈ।
ਤੇ ਤੁਸੀਂ ਦੇਖਿਆ ਮੈਂ ਆਪ ਸੇਵਾ ਕਰ ਲਈ ਖੂਹ ਗੇੜਨ ਦੀ, ਤੇ ਸੰਗਤਾਂ ਆਉਂਦੀਆਂ ਨੇ। ਇੱਧਰ ਖੂਹ ਘਿਰਦਾ, ਇੱਧਰ ਖੂਹ 'ਚ ਪਾਣੀ ਆਉਂਦਾ ਤੇ ਖੂਹ 'ਚ ਹੀ ਵਾਪਸ ਚਲ ਜਾਂਦਾ। ਤੇ ਆ ਜਾਓ ਹੁਣ ਖੂਹ ਦਾ ਪਾਣੀ ਜਲ ਜਿਹੜਾ ਵਾ ਪੀਏ, ਪੀ ਕੇ ਵੀ ਦੇਖਣਾ ਵਾ। ਬਹੁਤ ਕਰਮਾਂ ਭਾਗਾਂ ਵਾਲੇ ਲੋਕ ਪੀਂਦੇ ਨੇ ਖੂਹ ਦਾ ਜਲ। ਹਾਂਜੀ, ਤੇ ਜਲ ਅਸੀਂ ਲਿਆ ਪੀ ਬਾਬੇ ਨਾਨਕ ਦੇ ਖੂਹ ਦਾ। ਇੱਧਰ ਬਹੁਤ ਲਾਏ ਅੰਬ ਉਂਬ ਦੇ ਰੁੱਖ, ਬਹੁਤ ਲੱਗੇ ਬੂਟੇ, ਤੇ ਸਾਹਮਣੇ ਗੁਰੂ ਦਾ ਲੰਗਰ ਹਾਲ ਆ। ਦੇਖੋ ਕਿੰਨੇ ਸੋਹਣੇ ਇਮਾਰਤ ਬਣਾਈ। ਇਸ ਸਥਾਨ ਤੇ ਪਹਿਲਾਂ ਪੈਲੀ ਹੁੰਦੀ ਬਾਬਾ ਜੀ ਦੀ, ਖੂਹ ਹੁੰਦੀ ਸੀ, ਤੇ ਉਹ ਉੱਥੇ ਬਾਬਾ ਜੀ ਖੇਤੀ ਕਰਦੇ। ਜਿਹੜਾ ਖੂਹ ਆ ਨਾ, ਇਸ ਖੂਹ ਦੀ ਛਾਵੇਂ ਬਾਬੇ ਬਾਬਾ ਜੀ ਬੈਠ ਕੇ ਭਗਤੀ ਕਰਦੇ ਸੀ ਤੇ ਨਾਲੇ ਆਪਣੇ ਡੰਗਰ ਚਾਰਦੇ ਹੁੰਦੇ ਸੀ। ਇੱਥੇ ਹਰ ਰੋਜ਼ ਸੰਗਤ ਦਾ ਇੰਨਾ ਹੀ ਇਕੱਠ ਵੇਖਣ ਨੂੰ ਮਿਲਦਾ ਹੈ।
ਆ ਜਾ ਇੱਧਰ ਦੇ ਕੰਮ।
ਤੇ ਹੁਣ ਅਸੀਂ ਛਕਣ ਲੱਗੇ ਬਾਬਾ ਜੀ ਦਾ ਲੰਗਰ, ਬਾਬੇ ਨਾਨਕ ਦਾ ਲੰਗਰ। ਚਲੋ ਆ ਗਿਆ, ਚਲੋ। ਉਧਰ ਬਾਬਾ ਜੀ ਕਹਿੰਦੇ ਆ ਬੈਠੋ।
ਠੀਕ ਹੈ ਜੀ, ਲੰਗਰ ਛਕ ਕੇ ਬਾਅਦ ਚ ਤੁਹਾਨੂੰ ਵੀਡੀਓ ਬਣਾ ਬਣਾਉਂਦੇ ਪਏ ਆ। ਤੇ ਇਹ ਐਲੀਵੇਸ਼ਨ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਨਾ, ਉਹ ਐਲੀਵੇਸ਼ਨ ਇੱਥੇ ਬਣਾ ਕੇ ਇਹਨਾਂ ਨੇ ਸ਼ੀਸ਼ੇ ਵਿੱਚ ਰੱਖਿਆ। ਤੁਹਾਨੂੰ ਦਿਖਾਉਣਾ ਸਾਰੇ। ਚਲੋ ਹੁਣ ਚੱਲਦੇ ਹਾਂ। ਇਹ ਸੀ ਗੁਰਦੁਆਰਾ ਸਾਹਿਬ ਜੋ ਕਿ ਡੇਰਾ ਬਾਬਾ ਨਾਨਕ ਪਾਕਿਸਤਾਨ ਦੇ ਕੋਲ ਪੈਂਦਾ, ਬਟ ਪੈਂਦਾ ਇੰਡੀਆ ਦੇ ਵਿੱਚ ਆ। ਤੇ ਵੀਡੀਓ ਚੰਗੀ ਲੱਗੇਗੀ ਗੁਰੂ ਘਰ ਦੀ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।